ਹਿੰਮਤੀ ਬੰਦਿਆਂ ਨੂੰ ਹਮੇਸ਼ਾ ਸਲਾਮ ਕਰਨ ਨੂੰ ਚਿੱਤ ਕਰਦਾ। ਮੈਂ ਕੋਈ ਫੂਡ ਬਲੌਗਰ ਨਹੀਂ ਆ ਕਿ ਭੋਜਨ ਦੀਆਂ ਨਿਰਖਾਂ ਪਰਖਾਂ ਕਰਾਂ। ਉਹ ਭੈਣਾਂ ਵੀਰ ਬੜੇ ਸਤਿਕਾਰਯੋਗ ਆ, ਉਹ ਵੀ ਜਿਹੜੇ ਕਿ ਫੂਡ ਬਲੌਗਿੰਗ ਦਾ ਕੰਮ ਕਰਦੇ ਆ, ਸਾਡਾ ਉਹਨਾਂ ਦੇ ਨਾਲ ਕੋਈ ਰੌਲਾ ਨਹੀਂਗਾ। ਪਰ ਮੇਰਾ ਕੰਮ ਬੇਸ਼ੱਕ ਪੱਤਰਕਾਰਤਾ, ਪਰ ਮੈਂ ਹਮੇਸ਼ਾ ਉਹਨਾਂ ਭੈਣਾਂ ਤੇ ਵੀਰਾਂ ਦਾ ਸਤਿਕਾਰ ਬਹੁਤ ਕਰਦਾ, ਆਮ ਨਾਲੋਂ ਦੁੱਗਣਾ ਚੌਗਣਾ ਕਰਦਾ, ਜਿਹੜੇ ਕਿ ਮੁਸ਼ਕਲ ਹਾਲਾਤ ਨਾਲ ਮੱਥਾ ਲਾਉਂਦੇ ਆ, ਜਿਹੜੇ ਕਿ ਔਕੜਾਂ ਦੇ ਨਾਲ ਮੱਥਾ ਲਾਉਂਦੇ, ਜਿਹੜੇ ਹਿੰਮਤ ਨਹੀਂ ਹਾਰਦੇ। ਤੇ ਅੱਜ ਮੈਂ ਜਿਹੜੀ ਥਾਂ ਤੇ ਖੜਾ ਨਾ, ਇੱਥੇ ਬਹੁਤ ਸਾਰੇ ਭੈਣਾਂ ਵੀਰ ਹਰ ਰੋਜ਼ ਦੀ ਤਰ੍ਹਾਂ ਆਉਂਦੇ ਆ। ਤੁਸੀਂ ਵੀ ਮੂੰਗਫਲੀ ਖਾਂਦੇ ਆ, ਰਿਉੜੀ ਗੱਚਕ ਖਾਂਦੇ ਆ। ਸਿਆਲ ਹੁਣ ਸੰਘਣਾ ਹੋ ਚੱਲਿਆ, ਸਿਆਲ ਆ ਗਿਆ, ਧੁੰਦਾਂ ਪੈਣ ਲੱਗ ਪਈਆਂ, ਲਗਭਗ ਮੀਂਹ ਪੈ ਰਿਹਾ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ। ਪਰ ਆ ਤੁਸੀਂ ਆ ਦੇਖ ਲਓ ਜੀ, ਮੈਂ ਕਿੱਥੇ ਆਇਆ। ਆ ਦੇਖੋ ਜਿਹੜੀਆਂ ਆ ਰਿਉੜੀ, ਗੱਚਕ, ਮੂੰਗਫਲੀ, ਭੁਜੀਆ ਤੇ ਹੋਰ ਬਾਕੀ ਜਿਹੜਾ ਸਮਾਨ ਆ, ਉਹ ਇਸ ਵੇਲੇ ਇਸ ਦੁਕਾਨ ਦੇ ਵਿੱਚ ਆ। ਅਸੀਂ ਸੈਂਟਰਲ ਟਾਊਨ ਦੇ ਵੱਲ ਆ। ਇੱਥੇ ਇੱਕ ਦੁਕਾਨ ਆ ਮੂੰਗਫਲੀ ਦੀ, ਇੱਥੇ ਰਿਉੜੀਆਂ ਕਈ ਤਰ੍ਹਾਂ ਦੀਆਂ। ਤੁਸੀਂ ਕਹੋਗੇ ਵੀ ਇਹਦੇ ਵਿੱਚ ਕਿਹੜੀ ਗੱਲ ਆ, ਫਿਰ ਮੂੰਗਫਲੀ ਰਿਉੜੀ ਤਾਂ ਪੈਰ ਪੈਰ ਦੇ ਉੱਤੇ ਵਿਕਦੀ ਆ, ਸਿਆਲਾਂ ਦੇ ਵਿੱਚ ਇਹ ਨਾ ਵਿਕੂ ਤਾਂ ਹੋਰ ਕੀ ਵਿਕੂਗਾ? ਇਹ ਭੈਣ ਜੀ ਨੇ ਮੀਨਾਕਸ਼ੀ ਜੀ, ਇਹ ਮੀਨਾਕਸ਼ੀ ਭੈਣ ਜੀ ਨੇ, ਇਹਨਾਂ ਦੇ ਇਹ ਸੁਪੁੱਤਰ ਨੇ। ਇਹ ਜਿਹੜੇ ਭੈਣ ਜੀ ਨੇ, ਇਹ ਇੱਕ ਨਾ ਕਹਿ ਦਈਏ ਵੀ ਸਾਡੇ ਕੋਲੇ ਉਦਾਹਰਨ ਆ ਜਿਉਂਦੀ ਜਾਗਦੀ ਕਿ ਮਨੁੱਖ ਹੌਸਲਾ ਜੇਕਰ ਨਾ ਹਾਰੇ ਤਾਂ ਜ਼ਿੰਦਗੀ ਜਿਉਣ ਦੇ ਬਹੁਤ ਸਾਰੇ ਕਾਰਨ ਹੁੰਦੇ ਆ। ਜੇ ਬੰਦੇ ਨੇ ਹੌਸਲਾ ਹਾਰਨਾ ਹੀ ਆ ਤਾਂ ਬੰਦਾ ਕਹਿ ਦਿੰਦਾ ਯਾਰ ਕਿ ਮੈਂ ਰਜਾਈ ਦੇ ਵਿੱਚੋਂ ਨਹੀਂ ਨਿਕਲਣਾ, ਮੈਂ ਯਾਰ ਕਿਵੇਂ ਕਰਾਂ, ਮੇਰੇ ਗਿੱਟੇ ਗੋਡੇ ਦੁਖਦੇ ਆ। ਪਰ ਆਹ ਜਿਹੜਾ ਇਹਨਾਂ ਦਾ ਪੁੱਤਰ ਆ ਕੁਨਾਲ ਤੇ ਇਹ ਭੈਣ ਜੀ ਨੇ ਮੀਨਾਕਸ਼ੀ, ਇਹਨਾਂ ਨੇ ਮੈਨੂੰ ਇੱਕ ਵਾਰ ਆਪਦੀ ਪੀੜ ਭਰੀ ਕਹਾਣੀ ਦੱਸੀ ਸੀ। ਇਹ ਸਤਿਕਾਰਯੋਗ ਵੀਰ ਜੀ ਨੇ ਜਿਹੜੇ ਇਹ ਦੁਨੀਆ ਦੇ ਉੱਤੇ ਨਹੀਂ ਰਹੇ, ਇਹਨਾਂ ਦੇ, ਚਲੋ ਮੈਂ ਮੂੰਹ ਦੇ ਵਿੱਚੋਂ ਸ਼ਬਦ ਨਹੀਂ ਕੱਢਦਾਗਾ, ਪਰ ਮੈਨੂੰ ਹਾਂਜੀ।
ਸਸੁਰ ਜੀ हैं।
ਹਾਂਜੀ, ਇਹਨਾਂ ਦੇ ਸਸੁਰ ਜੀ ਨੇ, ਬਾਕੀ ਪਰਿਵਾਰਕ ਮੈਂਬਰ ਆ ਜਿਹੜੇ, ਉਹ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਵਿੱਚੋਂ ਨਿਕਲਦੇ ਆ। ਪਰ ਮੇਰੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਸੀ ਕਿ ਮੀਨਾਕਸ਼ੀ ਨਾਲ ਗੱਲ ਕੀਤੀ ਜਾਵੇ। ਭੈਣੇ, ਕੀ ਹਾਲ ਨੇ, ਠੀਕ ਠਾਕ ਹੋ?
ਠੀਕ ਠਾਕ ਵੀਰ ਜੀ।
ਚੜ੍ਹਦੀ ਕਲਾ ਚੋਂ?
ਹਾਂਜੀ, ਬਹੁਤ ਵਧੀਆ।
ਜ਼ਿੰਦਗੀ ਕਿਵੇਂ ਚੱਲਦੀ ਹੈ?
ਬਹੁਤ ਅੱਛੀ।
ਮੈਂ ਨਾ ਜਦੋਂ ਤੁਹਾਡੇ ਕੋਲੇ ਲਗਭਗ ਮਹੀਨਾ ਕੁ ਪਹਿਲਾਂ ਆਇਆ ਸੀ, ਉਦੋਂ ਤੁਸੀਂ ਮੈਨੂੰ ਆਪਣੀ ਦਰਦ ਦੀ ਦਾਸਤਾਨ ਦੱਸੀ ਤੇ ਮੈਂ ਉਦੋਂ ਭਾਵੁਕ ਹੋ ਗਿਆ ਸੀ।
ਹਾਂਜੀ। ਅੱਛਾ ਜੀ।
ਤੇ ਮੈਂ ਚਾਹੁੰਦਾ ਜੀ ਕਿ ਜਿਹੜੀਆਂ ਸਾਡੀਆਂ ਪੰਜਾਬਣਾਂ ਨਾ, ਜਿਹੜੀਆਂ ਸਾਡੀਆਂ ਭੈਣਾਂ ਨੇ ਸਤਿਕਾਰਯੋਗ, ਜਿਹੜੀਆਂ ਕਿ ਰੀਲਾਂ ਰੂਲਾਂ ਦੇ ਉੱਤੇ ਕਦੇ ਘਟਾਵੀ ਜੀ ਆਹ ਗੱਲ ਕਰ ਲਈ, ਕਦੇ ਉਹ ਕਰ ਲਈ, ਕਦੇ ਆਹ ਕਰ ਲਈ, ਸਾਡੇ ਭਰਾ ਵੀ ਇਹੋ ਜਿਹੇ ਕਈ ਵੀ ਜਿਹੜੇ ਹਿੰਮਤ ਹਾਰੀ ਬੈਠੇ, ਉਹਨਾਂ ਦੇ ਲਈ ਇੱਕ ਉਦਾਹਰਨ ਹੋ ਜੇ ਕਿ ਮੁਸ਼ਕਲ ਨਾਲ ਮੱਥਾ ਕਿਵੇਂ ਲਾਇਆ। ਸੁਪੁੱਤਰ ਦੇ ਕਈ ਤਰ੍ਹਾਂ ਦੇ ਤੁਸੀਂ ਦੱਸਿਆ ਸੀ ਮੈਨੂੰ ਕੰਮ ਹੈਗੇ ਆ, ਤੇ ਕੀ ਉਹ ਤੁਹਾਡੇ ਮਨ ਦੇ ਵਿੱਚ ਕੀ ਚੱਲਦਾ ਜਦੋਂ ਤੁਸੀਂ ਇੱਥੇ ਬੈਠੇ ਹੁੰਨੇ ਆ, ਉਦੋਂ ਕੀ ਲੱਗਦਾ ਜੀ ਕਿ ਭਾਈ ਪਰੇਸ਼ਾਨੀਆਂ ਪਰੇ ਕਰਕੇ ਕਿਵੇਂ ਨਿਕਲਣਾ ਚਾਹੀਦਾ ਜੀ?
ਦੇਖੋ ਵੀਰ ਜੀ, ਜਦੋਂ ਸੁੱਖ ਦੁੱਖ ਆਉਂਦਾ ਹੈ, ਉਦੋਂ ਹੀ ਪਤਾ ਲੱਗਦਾ ਸਭ ਕੁਝ। ਤੇ ਸਾਨੂੰ ਵੀ ਉਦੋਂ ਹੀ ਸਮਝ ਆਈ ਸਾਰੀ, ਜਦੋਂ ਬੇਟੇ ਦੀ ਤਬੀਅਤ ਖਰਾਬ ਹੋਈ। ਮੇਨ ਮੈਨੂੰ ਉਦੋਂ ਹੀ ਹੋਇਆ ਕਿ ਅਗਰ ਬੱਚੇ ਨੂੰ ਕੁਝ ਹੋ ਗਿਆ ਤੇ ਮੁਸ਼ਕਿਲ ਹੋਏਗੀ। ਫਿਰ ਘਰ ਚਲਾਉਣਾ ਵੀ ਜ਼ਰੂਰੀ ਸੀ। ਤੇ ਫਿਰ ਬੱਚਿਆਂ ਨੇ ਸਪੋਰਟ ਕੀਤੀ ਕਿ ਮਮਾ, ਤੁਸੀਂ ਬੈਠਣਾ ਸ਼ੁਰੂ ਕਰੋ ਸ਼ਾਪ ਤੇ। ਤੇ ਬੱਚਿਆਂ ਦੀ ਸਪੋਰਟ ਦੇ ਅਕੋਰਡਿੰਗ ਮੈਂ ਬੈਠਣਾ ਸ਼ੁਰੂ ਕੀਤਾ। ਤੇ ਬਾਕੀ ਉਹ ਮਾਲਕ ਹੈ ਉੱਪਰ, ਪ੍ਰਭੂ ਨਾਲ ਹੈ ਸਾਡੇ, ਉਹਨਾਂ ਦੀ ਹਿੰਮਤ ਹੈ।
ਤੁਹਾਡੇ ਸੁਪੁੱਤਰ ਦੀ ਉਮਰ ਕਿੰਨੀ ਹੈ?
ਬੇਟੇ ਦੀ।
ਕਿੰਨੀ ਜੀ?
23 ਸਾਲ।
27 ਸਾਲ?
23, 23।
23 ਸਾਲ, 23। ਤੇ ਕੀ ਸਿਹਤ ਦੀ ਸਮੱਸਿਆ ਕੀ ਆਈ ਸੀਗੀ?
ਮੈਨੂੰ ਹਾਰਟ ਦੀ ਪ੍ਰੋਬਲਮ ਹੈਗੀ ਹੈ ਜੀ।
ਹਾਰਟ ਦੀ ਸਮੱਸਿਆ ਹੈਗੀ?
ਹਾਂਜੀ।
ਤੇ ਕੀ ਉਹਦੇ ਵਿੱਚ ਕੋਈ ਕਹਿ ਸਕਦੇ ਆਪਾਂ ਵੀ ਕੋਈ ਉਹਦੇ ਚ ਛੇਕ ਆ ਜਾਂ ਕੋਈ ਹੋਰ ਸਮੱਸਿਆ?
ਛੇਕ ਵੀ ਹੈ, ਹਾਰਟ ਦਾ ਸਾਈਜ਼ ਡਬਲ ਹੋ ਗਿਆ ਉਹਦਾ।
ਅੱਛਾ।
ਤੇ ਉਹਦੇ ਨਾੜੀਆਂ ਵੀ ਉਲਟ
ਤੇ ਭੈਣ ਜੀ, ਡਾਕਟਰ ਸਾਹਿਬ ਕੀ ਕਹਿੰਦੇ ਆ ਜੀ? ਕਦੋਂ ਤੁਹਾਨੂੰ ਇਸ ਗੱਲ ਦਾ ਪਤਾ ਲੱਗਾ? ਡਾਕਟਰ ਸਾਹਿਬ ਕੀ ਕਹਿੰਦੇ ਆ?
ਡਾਕਟਰਸ ਨੇ ਤਾਂ ਹਾਰਟ ਟ੍ਰਾਂਸਪਲਾਂਟ ਕਿਹਾ।
ਅੱਛਾ।
ਤੇ ਬਾਕੀ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਡਾਕਟਰਸ ਵੀ ਕਰ ਰਹੇ
ਇਹ ਕਿਹੜੀ ਥਾਂ ਤੋਂ ਦਵਾਈ ਲੈਂਦੇ ਹੋ?
ਆ। ਇੱਥੇ ਲੋਕਲ ਸ਼੍ਰੀਮਾਨ ਤੋਂ।
ਜਲੰਧਰ ਚੋਂ?
ਹਾਂਜੀ, ਵੈਸੇ ਇਹਦਾ ਜਿਹੜਾ ਮੇਨ ਟ੍ਰੀਟਮੈਂਟ ਹੋ ਰਿਹਾ ਬੰਗਲੌਰ ਨਾਰਾਇਣਾ ਤੋਂ।
ਤੇ ਕਿੰਨੇ ਸਾਲ ਪਹਿਲਾਂ ਤੁਹਾਨੂੰ ਪਤਾ ਲੱਗਾ ਇਸ ਗੱਲ ਦਾ?
ਵੈਸੇ ਤਾਂ ਸਾਨੂੰ ਜਿਹੜੀ ਪ੍ਰੋਬਲਮ ਹੈ ਬਾਈ ਬਰਥ ਹੀ ਪਤਾ ਸੀ, ਬਟ ਬਿਲਕੁਲ ਸਭ ਕੁਝ ਨਾਰਮਲ ਚੱਲ ਰਿਹਾ ਸੀ। ਮੈਰਾਥਨ 'ਚ ਵੀ ਪਾਰਟ ਲੈਂਦਾ ਰਿਹਾ, ਸਕੂਲ ਦੀ ਸਪੋਰਟਸ 'ਚ ਵੀ ਪਾਰਟ ਲੈਂਦਾ ਰਿਹਾ, ਬਟ ਜਿਹੜੀ ਪ੍ਰੋਬਲਮ ਸਟਾਰਟ ਹੋਈ ਉਹ 3 ਕੁ ਸਾਲ ਤੋਂ ਹੋਈ ਹੈ।
ਤੇ ਪਰ ਤੁਸੀਂ ਦੱਸਿਆ ਸੀ ਵੀ ਪੜ੍ਹਾਈ ਦੇ ਵਿੱਚ ਬੜਾ ਹੁਸ਼ਿਆਰ ਆ ਸਾਡਾ ਸਾਥੀ।
ਹਾਂਜੀ, ਹਰ ਚੀਜ਼ 'ਚ ਠੀਕ ਰਿਹਾ। ਬਟ ਕਹਿ ਲਓ ਕਿ ਜਦੋਂ ਪ੍ਰੋਬਲਮਸ ਆਉਂਦੀਆਂ ਨੇ, 3 ਸਾਲ ਪਹਿਲਾਂ ਹੀ ਫਿਰ ਥੋੜ੍ਹੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ ਤੇ ਫਿਰ ਕਹਿ ਲਓ ਕਿ ਉਹ ਪ੍ਰਭੂ ਦੀ ਕਿਰਪਾ ਨਾਲ ਟੱਚਵੁੱਡ ਠੀਕ ਹੈ ਹੁਣ, ਕਾਫੀ ਬੈਟਰ ਅੱਗੇ ਨਾਲੋਂ, ਬਟ ਡਰ ਲੱਗਾ ਹੀ ਰਹਿੰਦਾ ਐਨੀ ਟਾਈਮ।
ਹਾਂ, ਇਹ ਤਾਂ ਹੈ ਭੈਣੇ। ਤੁਹਾਡੇ ਕਿੰਨੇ ਬੱਚੇ ਨੇ?
ਦੋ ਬੇਟੇ ਆ ਮੇਰੇ।
ਤੁਹਾਡੇ ਪਤੀ ਦੇਵ?
ਉਹ ਵੀ ਸੇਮ ਵਰਕ ਹੈ ਸਾਡਾ।
ਅੱਛਾ। ਪਰ ਭੈਣੇ, ਜਦੋਂ ਧੀ ਪੁੱਤ ਦੇ ਬਾਰੇ ਇਹਦਾ ਪਤਾ ਲੱਗਦਾ, ਚਲੋ ਪਤਾ ਨਹੀਂ ਹੁੰਦਾ ਮੇਰੇ ਸਰੀਰ ਦੇ ਵਿੱਚ ਕੀ ਕੀ ਸਮੱਸਿਆਵਾਂ ਹੋਣਗੀਆਂ। ਇਹ ਤਾਂ ਮੌਕੇ ਤੇ ਪਤਾ ਲੱਗਦਾ ਨਾ, ਕੀ ਪਤਾ ਮਿੰਟ ਦੇ ਵਿੱਚ ਕੀ ਹੋ ਜਾਣਾ।
ਹਾਂਜੀ।
ਪਰ ਉਦੋਂ ਫਿਰ ਤੁਸੀਂ ਹੌਸਲਾ ਕਰਕੇ ਇਸ ਦੁਕਾਨ ਦੇ ਉੱਤੇ ਬੈਠ ਕੇ, ਚੱਲਦੀ ਤਾਂ ਲੰਮੇ ਸਮੇਂ ਤੋਂ ਆ, ਇਹਨੂੰ ਹੋਰ ਹੌਸਲੇ ਨਾਲ ਚਲਾਉਣਾ ਸ਼ੁਰੂ ਕਰਤਾ ਵੀ ਭਾਈ ਪੈਸੇ ਵੀ ਇਕੱਠੇ ਕਰਨੇ ਆ, ਪੁੱਤ ਦਾ ਇਲਾਜ ਵੀ ਕਰਾਉਣਾ, ਜ਼ਿੰਦਗੀ ਵੀ ਬਸਰ ਕਰਨੀ ਆ। ਫਿਰ ਉਹ ਇੰਨਾ ਹੌਸਲਾ ਕਿਵੇਂ ਆ ਗਿਆ?
ਵੀਰ ਜੀ, ਜਦੋਂ ਪੇਟ ਭਰਨਾ ਹੁੰਦਾ ਹੈ ਤੇ ਦਵਾਈਆਂ ਦੇ ਖਰਚੇ ਵੀ ਚਲਾਣੇ ਹੁੰਦੇ ਆ, ਫਿਰ ਹੌਸਲਾ ਮਾਲਕ ਆਪਣੇ ਆਪ ਦਿੰਦਾ ਹੈ। ਫਿਰ ਆਪਣੀ ਵੀ ਮੈਡੀਸਿਨ ਖਾ ਕੇ ਸਭ ਕੁਝ ਉਹ ਆਪ ਹੀ ਹਿੰਮਤ ਦਿੰਦਾ ਸਭ ਕਰਨ ਦੀ।
ਇਹ ਦੁਕਾਨ ਕਿੰਨੇ ਚਿਰ ਤੋਂ ਚਲਾਉਂਦੇ ਤੁਸੀਂ?
ਇਹ ਸਾਨੂੰ 3 ਸਾਲ ਹੋਏ ਆ ਖੋਲ੍ਹੇ ਨੂੰ।
3 ਸਾਲ ਹੋਏ।
ਵੈਸੇ ਸਾਡਾ ਜਿਹੜਾ ਬਿਜ਼ਨਸ ਉਹ ਪਿਤਾ ਜੀ ਨੇ ਸ਼ੁਰੂ ਕੀਤਾ ਸੀ, ਉਹਦੇ ਬਾਅਦ ਚੋਂ ਹਸਬੈਂਡ ਨੇ ਸ਼ੁਰੂ ਕੀਤਾ ਹੋਇਆ। ਬਾਕੀ ਅਸੀਂ 3 ਸਾਲਾਂ ਤੋਂ ਸ਼ੁਰੂ ਕੀਤਾ।
ਜਦੋਂ ਸਮੱਸਿਆ ਇੰਨੀ ਵੱਡੀ ਆ ਖੜੇ, ਹਾਲਾਂਕਿ ਸਮੱਸਿਆ ਤਾਂ ਮਨੁੱਖ ਫੂਕ ਮਾਰ ਕੇ ਉਡਾ ਦੇਵੇ ਜੇਕਰ ਬਾਬੇ ਦੀ ਮਿਹਰ ਹੋਵੇ, ਕੁਦਰਤ ਦੀ ਕਿਰਪਾ ਹੋਵੇ।
ਹਾਂਜੀ। ਹਾਂਜੀ।
ਤੇ ਬਹੁਤ ਕੁਝ ਹੋ ਜਾਂਦਾ ਜ਼ਿੰਦਗੀ ਦੇ ਵਿੱਚ, ਬੜੀਆਂ ਮੁਸ਼ਕਲਾਂ ਦੇ ਵਿੱਚੋਂ ਬੰਦਾ ਨਿਕਲਦਾ।
ਹਾਂਜੀ।
ਪਰ ਇੱਕਦਮ ਤਾਂ ਸਿਰ ਤੇ ਸੱਟ ਬਹੁਤ ਵੱਡੀ ਵੱਜਦੀ ਆ ਕਿ ਆਹ ਕੀ ਹੋ ਗਿਆ, ਆਹ ਕਿਵੇਂ ਹੋ ਗਿਆ। ਉਸ ਵੇਲੇ ਦੇ ਵਿੱਚ ਭੈਣ ਭਰਾਵਾਂ ਨੇ ਹੌਸਲਾ ਦਿੱਤਾ ਜਾਂ ਫਿਰ ਖੁਦ ਹੀ ਇਹ ਚੈਲੰਜ ਕਬੂਲ ਕੀਤਾ ਵੀ ਭਾਈ ਇਹ ਹੁਣ ਇਕੱਲੇ ਹੀ ਸਫ਼ਰ ਤੈਅ ਕਰਨਾ?
ਇਕੱਲੇ ਸਫ਼ਰ ਤੈਅ ਕੀਤਾ ਜੀ। ਸਿਰਫ ਅਸੀਂ ਸੀ, ਪੇਰੈਂਟਸ ਦੀ ਸਪੋਰਟ ਸੀ ਨਾਲ ਤੇ ਬਾਕੀ ਬੱਚਿਆਂ ਦਾ ਕੋਆਪਰੇਟ ਰਿਹਾ ਨਾਲ।
ਪਰ ਮੇਰਾ ਵੀਰ ਜੀ ਨੂੰ ਸਵਾਲ ਆ, ਕੁਨਾਲ ਹੋਰਾਂ ਨੂੰ। ਕੁਨਾਲ ਜੀ, ਇਹ ਦੱਸੋ ਮੈਨੂੰ ਕਿ ਜਦੋਂ ਚਲੋ ਬਚਪਨ ਤੋਂ ਸਮੱਸਿਆ ਸੀ, ਪਰ ਜਦੋਂ ਮਾਂ ਦਾ ਇੱਥੇ ਸਹਿਯੋਗ ਦਿੰਨੇ ਆ, ਉਦੋਂ ਮਨ ਦੇ ਵਿੱਚ ਕੀ ਚੱਲਦਾ? ਦੇਖੋ, ਅੱਜ ਕੱਲ੍ਹ ਦੀ ਪੀੜ੍ਹੀ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਮਾਂ-ਬਾਪ ਦਾ ਸਹਿਯੋਗ ਨਹੀਂ ਦਿੰਦੇ। ਉਹ ਕਹਿ ਦਿੰਦੇ ਵੀ ਭਾਈ ਸਾਨੂੰ ਤਾਂ ਵੱਡਾ ਮੋਬਾਈਲ ਲੈ ਕੇ ਦਿਓ, ਸਾਨੂੰ ਤੁਸੀਂ ਬੁਲਟ ਲੈ ਕੇ ਦਿਓ, ਅਸੀਂ ਬੋਦਿਆਂ ਨੂੰ ਜਲਜੀ ਲਾ ਕੇ ਰੱਖਣੀ ਆ, ਅਸੀਂ ਸਟਾਈਲ ਸਟੂਲ ਮਾਰਨੇ ਆ, ਕਲੱਬਾਂ 'ਚ ਜਾਣਾ। ਫਿਰ ਤੁਸੀਂ ਮਾਂ ਦਾ ਜਦੋਂ ਸਹਿਯੋਗ ਦਿੰਦੇ, ਜਦੋਂ ਤੁਸੀਂ ਕਾਲਜ 'ਚੋਂ ਸਕੂਲ 'ਚੋਂ ਆ ਜਾਂਦੇ ਆ ਤੇ ਮਾਂ ਕੋਲੋਂ ਜਾ ਕੇ ਤੁਸੀਂ ਪੜ੍ਹਦੇ ਆ। ਆਹ ਮੂੰਗਫਲੀ ਸਾਰੀ ਜਿਹੜੀ ਵੇਚਣੀ, ਤੁਹਾਡਾ ਨਿਸ਼ਾਨਾ ਕੀ ਹੈ, ਏਮ ਕੀ ਹੈ ਤੁਹਾਡਾ?
ਏਮ ਫਿਲਹਾਲ ਤਾਂ ਹੈਗਾ ਵੀ ਬਿਜ਼ਨਸ ਨੂੰ ਵੱਡਾ ਕਰਨਾ ਤੇ ਆਪਣੇ ਇਲਾਜ ਜੋਗੇ ਪੈਸੇ ਚਾਹੀਦੇ ਨੇ ਖਾਸ ਤੌਰ 'ਤੇ, ਤੇ ਮਤਲਬ ਕਿ ਆਮ ਆਮ ਜਿਹੜੀ ਰੋਜ਼ਾਨਾ ਜ਼ਿੰਦਗੀ ਉਹਨੂੰ ਬੈਟਰ ਕਰਨਾ ਨਾਰਮਲ।
ਹਾਂ, ਆਮ ਰੋਜ਼ਾਨਾ ਵਾਲੀ ਜਿਹੜੀ ਜ਼ਿੰਦਗੀ ਆ ਉਹਨੂੰ ਬੈਟਰ ਕਰਨਾ, ਸ਼ਾਇਦ ਜਿਹੜੀ ਆਵਾਜ਼ ਘੱਟ ਆ ਰਹੀ ਹੋਵੇ, ਤੇ ਜ਼ਿੰਦਗੀ ਦੇ ਵਿੱਚ ਸਫਲ ਹੋਣਾ, ਅੱਗੇ ਵਧਣਾ, ਮੁਸ਼ਕਲ ਹਾਲਾਤ ਦਾ ਸਾਹਮਣਾ ਕਰਨਾ। ਭੈਣੇ, ਕੋਈ ਇੱਕ ਐਸੀ ਗੱਲ ਪਿਛਲੇ ਕੁਝ ਸਮੇਂ ਦੇ ਵਿੱਚ ਇਹੋ ਜਿਹਾ ਕੁਝ ਵਾਪਰਿਆ ਹੋਵੇ, ਕੁਝ ਦੇਖਿਆ ਹੋਵੇ ਰੋਜ਼ਮੱਰਾ ਦੀ, ਜਿਵੇਂ ਤੁਹਾਡੇ ਗਾਹਕ ਵੀ ਆ ਗਏ, ਅਸੀਂ ਇਹਨਾਂ ਨੂੰ ਪਰੇਸ਼ਾਨ ਨਹੀਂ ਕਰਦੇ, ਬਾਹਰ ਕਿਣਮਣ ਕਿਣਮਣ ਵੀ ਹੋ ਜਾਂਦੀ ਆ। ਤੁਸੀਂ ਆਪਦੀ ਦਿਹਾੜੀ ਦੱਪਾ ਵੀ ਜਾਰੀ ਰੱਖੋ ਤੇ ਮੈਂ ਉਧਰਲੇ ਪਾਸੇ ਓਨੇ ਚਿਰ ਗੱਲ ਨਿਬੇੜ ਆਉਣਾ, ਤੁਸੀਂ ਆਪਣੇ ਕਸਟਮਰ ਨੂੰ ਭੁਗਤਾ ਲਓ ਜੀ। ਹਾਂਜੀ, ਆਹ ਦੇਖੋ ਜੀ, ਮੈਂ ਨਾ ਪਿਛਲੇ ਦਿਨੀ ਆਇਆ ਸੀ ਤੇ ਆਹ ਚਲਾ ਵੀ ਦਿਓ ਜੀ। ਪਿਛਲੇ ਦਿਨੀ ਜਦੋਂ ਮੈਂ ਇੱਥੇ ਆਇਆ ਤੇ ਮੈਂ ਦੇਖ ਕੇ ਹੈਰਾਨ ਰਹਿ ਗਿਆ ਵੀ ਅਸੀਂ ਤਾਂ ਭੱਠੀਆਂ ਦੇ ਉੱਤੇ ਦੇਖਦੇ ਰਹੇ ਵੀ ਭੈਣਾਂ ਵੀਰ ਮੂੰਗਫਲੀ ਭੁੰਨਦੇ, ਜਿਵੇਂ ਦਾਣੇ ਭੱਠੀ ਤੋਂ ਭੁਨਾਣੇ ਤੇ ਆਪਾਂ ਰਲ ਮਿਲ ਖਾਣੇ, ਭਾਵੇਂ ਛੋਲੇ ਹੋਣ ਭਾਵੇਂ ਮੂੰਗਫਲੀ ਹੋਵੇ, ਉਹ ਆਪਾਂ ਬੱਠਲ ਦੇ ਵਿੱਚ, ਆਪਾਂ ਕੜਾਹੇ ਦੇ ਵਿੱਚ ਤੇ ਲੂਣ ਪਾ ਕੇ ਤੇ ਆਪਾਂ ਦੇਖਦੇ ਹੁੰਦੇ ਵੀ ਘਰ ਦੇ ਵਿੱਚ ਜਾਂ ਬਾਹਰ ਜਿਹੜੀ ਭੱਠੀ ਆ ਉਹਦੇ ਉੱਤੇ ਮੂੰਗਫਲੀ ਭੁੰਨਦੇ ਆ। ਪਰ ਤਕਨੀਕ ਬਦਲ ਗਈ ਆ, ਇਹਨਾਂ ਨੇ ਅੰਦਰ ਬਹੁਤ ਵੱਡਾ ਭੱਠ ਲਾਇਆ, ਬਹੁਤ ਵੱਡਾ ਵਲਟੋਹਾ ਜਿਹੜਾ ਪਤੀਲਾ ਜਿਹੜਾ ਉਹ ਵਿੱਚ ਆ, ਇਹ ਇਲੈਕਟ੍ਰਿਕ ਵੀ ਆ, ਇਹ ਥੱਲੇ ਬਾਲਣ ਵੀ ਲੱਗਦਾ। ਆਪਾਂ ਪਹਿਲਾਂ ਉਹ ਦੇਖ ਲਈਏ ਵੀ ਅੱਜ ਦੀ ਤਰੀਕ ਦੇ ਵਿੱਚ ਕਿਵੇਂ ਇਹ ਸਾਰਾ ਕੁਝ ਹੁੰਦਾ। ਆਜੋ। ਇਹ ਜੀ ਇਹਨਾਂ ਦਾ ਇੱਥੇ ਹੁਣ ਆਹ ਭੱਠੀ ਆ। ਹੁਣ ਇਹ ਉਹ ਦੌਰ ਨਹੀਂਗਾ ਵੀ ਜਿਹੜਾ ਆਪਾਂ ਉਹ ਭੱਠੀ ਆ ਜਿਹੜੀ ਤੇ ਉਹ ਆਪਾਂ ਵਿੱਚ ਉਹਦੇ ਆਪਾਂ ਕਹਿੰਦੇ ਵੀ ਛਾਣਨੀ ਦੇ ਨਾਲ ਜਾਂ ਕੜਾਹੀ ਦੇ ਵਿੱਚ ਆਪਾਂ ਉਹ ਚੀਜ਼ ਮਾਰਦੇ ਆ ਤੇ ਫਿਰ ਆਪਾਂ ਕਹਿੰਦੇ ਵੀ ਭਾਈ ਆਹ ਦੇਖੋ ਜੀ ਹੁਣ ਮੂੰਗਫਲੀ ਆ ਜਿਹੜੀ ਉਹ ਬਣ ਰਹੀ ਆ, ਮੂੰਗਫਲੀ ਜਿਹੜੀ ਆ ਉਹ ਇਸ ਵੇਲੇ ਸਹੀ ਹੋ ਰਹੀ ਆ, ਗਰਮਾ ਗਰਮ ਮੂੰਗਫਲੀ ਖਾਣੇ ਜਿਹੜੀ। ਆਹ ਦੇਖ ਲਓ ਜੀ, ਆਹ ਮੂੰਗਫਲੀ ਪਾਈ ਹੋਈ ਆ, ਆਹ ਬਹੁਤ ਵੱਡਾ ਪਤੀਲਾ ਇਸ ਤਰੀਕੇ ਦੇ ਨਾਲ ਹੁਣ ਬਣਦੀ ਆ। ਇਹ ਥੱਲੇ ਮੇਰਾ ਖਿਆਲ ਅੱਗ ਬਲਦੀ ਆ, ਥੱਲੇ ਅੱਗ ਵੀ ਆ ਤੇ ਬਿਜਲਈ ਵੀ ਆ। ਇਹ ਥੱਲੇ ਅੱਗ ਬਲ ਰਹੀ ਹੈ ਜੀ ਥੱਲੇ। ਆ ਲਓ ਜੀ, ਹੁਣ ਇਹ ਆ ਲਓ ਜੀ, ਇਹ ਥੱਲੇ ਹੁਣ ਅੱਗ ਬਲ ਰਹੀ ਹੈ ਤੇ ਥੱਲੇ ਪਤੀਲਾ ਇਹ ਦੂਜਾ ਥੱਲੇ ਇਲੈਕਟ੍ਰਿਕ ਆ ਇਹ।
ਹਾਂਜੀ। ਅੱਗ ਬਲਦੀ ਹੈ ਤੇ ਨੀਚੇ ਉਹ ਬਰਨਰ लगा हुआ है।
ਅੱਛਾ, ਥੱਲੇ ਬਰਨਰ ਲੱਗਾ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਵੀ ਲੋਕ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਹਰ ਰੋਜ਼ ਆਉਂਦੇ ਇੱਥੇ ਮੂੰਗਫਲੀ ਲੈਣ ਦੇ ਲਈ?
ਹਲੋ, ਆਂਦੇ ਤਾਂ ਬਹੁਤ ਹੈਗੇ।
ਹਾਂ,
ਹਾਂ, ਸਾਰੇ ਮੈਂ ਸਾਰੀ ਦਿਹਾੜੀ ਮੂੰਗਫਲੀ ਭੁੰਨਦਾ।
ਅੱਛਾ, ਤੁਸੀਂ ਬਿਹਾਰ ਤੋਂ ਆ?
ਹਾਂਜੀ। ਨਹੀਂ, ਅਸੀਂ ਯੂਪੀ ਦੇ ਹੈ।
ਯੂਪੀ ਦੇ ਹੋ?
ਯੂਪੀ ਬਹਿਰਾਈਚ ਹੈ।
ਯੂਪੀ ਤੋਂ।
ਹਾਂਜੀ।
ਤੇ ਫਿਰ ਪੰਜਾਬ ਦੇ ਵਿੱਚ ਜੀ ਲੱਗਾ ਹੋਇਆ?
पंजाब में जी क्या करें, मजबूरी थी।
ਹਾਂ,
मजबूरी करके किसी काम धाम के चक्कर में आया। अब मेरे को हो गए 16-17 साल इधर काम करते हैं।
16-17 ਸਾਲ ਹੋ ਗਏ?
हाँ जी।
ਇੱਥੇ ਆਏ।
मैं बहुत ਨਿੱਕਾ ਸਾ था जब मैं इधर आया था। हाँ जी।
ਫਿਰ ਬਿਹਾਰ ਕਿੰਨੀ ਦੇਰ ਬਾਅਦ ਜਾਂਦੇ ਹੋ?
नहीं, यूपी में रहते हैं बस।
ਯੂਪੀ ਵਿੱਚ?
हाँ।
ਸੌਰੀ, ਕਿੰਨੀ ਦੇਰ ਬਾਅਦ ਜਾਂਦੇ ਹੋ?
बस 5-6 महीने, 7 महीने।
ਜੋ ਸੀਜ਼ਨ ਲੱਗਦਾ ਹੁੰਦਾ ਮੂੰਗਫਲੀ ਦਾ, ਜਿਹੜਾ ਆ ਹੁਣ ਜਿਹੜੀ ਦਸੰਬਰ, ਜਨਵਰੀ, ਫਰਵਰੀ, ਮਾਰਚ, 4 ਕੁ ਮਹੀਨੇ ਦਾ ਹੁੰਦਾ।
ਹਾਂਜੀ, ਤਦੋਂ ਆ ਜਾਂਦੇ। ਹਾਂਜੀ।
ਇਹ ਗਾਹਕੀ ਠੀਕ ਆ ਜਾਂ ਠੀਕ ਠੀਕ ਆ?
ਨਹੀਂ, ਠੀਕ ਹੈ ਜੀ।
ਅੱਛਾ।
ਹਾਂਜੀ।
ਚਲੋ ਠੀਕ ਆ, ਆਪਾਂ ਭੈਣ ਜੀ ਨੂੰ ਰਿਕੁਐਸਟ ਕਰਦੇ ਆ ਵੀ ਉਹ ਆਉਣਗੇ ਤੇ ਇੱਕ ਮਿੰਟ ਆਹ ਫੇਰ ਦਿਖਾ ਦਿਓ ਜੀ, ਤੁਸੀਂ ਆਹ ਦਿਖਾ ਦਿਓ ਉਨੀ ਦੇਰ, ਤੇ ਮੈਂ ਭੈਣ ਜੀ ਨੂੰ ਰਿਕੁਐਸਟ ਕਰਦਾ ਵੀ ਉਹ ਇੱਥੇ ਆਉਣਗੇ ਤੇ ਸਾਨੂੰ ਦੱਸ ਦੇਣਗੇ ਕਿ ਭਾਈ ਇਹ ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਤਕਨੀਕਾਂ ਚੱਲਦੀਆਂ। ਭੈਣ ਜੀ ਆਇਓ। ਚਲੋ ਕੁਨਾਲ ਆ ਗਿਆ। ਕੁਨਾਲ ਜੀ, ਕੀ ਹਾਲ ਨੇ? ਤੁਸੀਂ ਇਹੀ ਦਿਖਾਇਓ ਜੀ। ਹੋਰ ਠੀਕ ਠਾਕ ਹੋ? ਆ ਮੇਰੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ ਵੀ ਇਹ ਜਿਹੜਾ ਭੱਠ ਹੁਣ ਨਵਾਂ ਲਾਇਆ, ਇਹ ਹੁਣ ਬਿਜਲੀ ਦੇ ਉੱਤੇ ਬਹੁਤਾ ਚੱਲਦਾ ਜਾਂ ਇਹ ਬਾਲਣ ਦੇ ਉੱਤੇ ਹੁੰਦਾ?
ਹਾਂਜੀ, ਇਹ ਦੋਨਾਂ ਦੇ ਉੱਪਰ ਚੱਲਦਾ ਹੈ, ਮੋਟਰ ਤੇ ਬਿਜਲੀ ਦਾ।
ਮੋਟਰ ਤੇ ਆ?
ਹਾਂਜੀ, ਮੋਟਰ ਤੇ।
ਤੇ ਜੇ ਬਿਜਲੀ ਨਾ ਹੋਵੇ ਫੇਰ?
ਫਿਰ ਉਦੋਂ ਬੰਦ ਰਹਿੰਦਾ, ਉਦੋਂ ਜਨਰੇਟਰ ਵਗੈਰਾ ਤੇ ਚਲਾ।
ਫਿਰ ਬੰਦ। ਇੱਕ ਵੇਲੇ ਦੇ ਵਿੱਚ ਕਿੰਨੀ ਮੂੰਗਫਲੀ ਪੈਂਦੀ ਹੈ?
ਇਹ 'ਚ 120 ਕੁ ਕਿਲੋ ਪੈ ਜਾਂਦੀ ਹੈ ਜੀ।
120 ਕਿਲੋ ਇੱਕ ਵੇਲੇ ਦੇ ਵਿੱਚ ਇਹਦੇ ਚ ਮੂੰਗਫਲੀ ਪੈ ਜਾਂਦੀ ਹੈ। ਤੇ ਉਹ 120 ਕਿਲੋ ਮੂੰਗਫਲੀ ਹੈ ਜਿਹੜੀ, ਉਹ ਕਿੰਨੀ ਦੇਰ ਦੇ ਵਿੱਚ ਤਿਆਰ ਹੋ ਜਾਂਦੀ ਹੈ?
ਉਹ 1.5 ਤੋਂ 2 ਘੰਟੇ ਲੱਗਦੇ।
1.5 ਤੋਂ 2 ਘੰਟੇ। ਪਰ ਜੇ ਆਪਾਂ ਉੱਦਾਂ ਲੱਕੜ ਦੇ ਨਾਲ ਜਿਵੇਂ ਕੜਾਹੇ ਦੇ ਵਿੱਚ, ਤੇ ਉਹ ਆਪਾਂ ਜਿਵੇਂ ਆਮ ਤੌਰ ਤੇ ਪਹਿਲਾਂ ਪੁਰਾਣੇ ਦੌਰ ਦੇ ਵਿੱਚ ਭੁੰਨਦੇ ਹੁੰਦੇ ਸੀ ਮੂੰਗਫਲੀ, ਉਹ ਜ਼ਿਆਦਾ ਪੌਸ਼ਟਿਕ ਹੁੰਦੀ ਕਿ ਇਹ ਪੌਸ਼ਟਿਕ ਆ?
ਇਹ ਜ਼ਿਆਦਾ ਪੌਸ਼ਟਿਕ ਹੁੰਦੀ ਹੈ ਜੀ। ਉਹ ਤਾਂ ਇੱਕ ਸਵਾਦ ਤੌਰ ਤੇ ਆ। ਜਿਹੜੀ ਕਹਿੰਦੇ ਨਮਕ ਵਾਲੀ ਮੂੰਗਫਲੀ, ਉਹ ਗਲਾ ਵੀ ਖਰਾਬ ਕਰਦੀ ਹੈ, ਕਿਉਂਕਿ ਗਲੇ 'ਚ ਲੱਗਦੀ ਉਹ ਚੀਜ਼। ਉਹਨਾਂ ਇਹ 'ਚ ਕੁਛ ਨਮਕ।
ਇਹ ਤੁਸੀਂ ਲੂਣ ਨਹੀਂ ਪਾਇਆ ਇਹਦੇ 'ਚ? ਬਸ ਇਹ ਤਾਂ ਸਿੱਧੀ ਮੂੰਗਫਲੀ ਆ।
ਸਿੱਧੀ ਮੂੰਗਫਲੀ, ਨੈਚੁਰਲ ਟੇਸਟ।
ਇਹ ਤੱਤਾ ਹੋ ਜਾਂਦਾ, ਗਰਮ ਹੋ ਜਾਂਦਾ ਇਹ?
ਹਾਂਜੀ।
ਆ ਲਓ ਜੀ, ਇਹਨਾਂ ਨੇ ਥੋੜੀ ਕੁ ਦੇਰ ਪਹਿਲਾਂ ਮੂੰਗਫਲੀ ਪਾਈ ਹੈ ਤੇ ਇਹ ਹੁਣ ਮੂੰਗਫਲੀ ਜਿਹੜੀ, ਇਹ ਮੇਰੇ ਖਿਆਲ ਕਿੰਨੀ ਕੁ ਦੇਰ ਹੋ ਗਈ ਜੀ ਪਾਈ ਨੂੰ?
ਇਹਨੂੰ ਅੱਧਾ ਕੁ ਘੰਟਾ ਹੋ ਗਿਆ ਤਾਂ।
ਅੱਛਾ।
ਤੇ ਹੁਣ ਇਹਨੂੰ ਮਤਲਬ ਲਗਭਗ 1.5 ਕੁ ਘੰਟਾ, ਘੰਟਾ ਤਾਂ ਲੱਗੇਗਾ ਹਲੇ ਹੋਰ ਨਿਕਲਣ 'ਚ।
23 ਸਾਲ ਦਾ ਇੱਕ ਮੁੰਡਾ, ਜਿਹੜਾ ਕਿ ਇਸ ਵੇਲੇ ਬਾਪੂ ਜੀ ਦਾ, ਦਾਦਾ ਜੀ ਦਾ ਕੰਮਕਾਜ ਸੰਭਾਲ ਰਿਹਾ ਹੋਵੇ, ਉਹ ਕੀ ਸੋਚਦਾ ਵੀ ਭਾਈ ਜਿਹੜਾ ਮੈਂ ਇਸੇ ਕੰਮ ਨੂੰ ਹੋਰ ਵੱਡਾ ਕਰਾਂ, ਮਾਂ ਨੂੰ ਕਿਵੇਂ ਸੁੱਖ ਦੇਣਾ, ਕੋਈ ਇਹੋ ਜਿਹਾ ਕੋਈ ਜਿਹੜਾ ਸਾਡਾ ਮੋਟੀਵੇਸ਼ਨਲ ਗੱਲ ਹੋਵੇ, ਜਿਹੜੀ ਕਿ ਮੇਰੇ ਵਰਗੇ ਬੰਦੇ ਤੰਦਰੁਸਤ ਵੀ ਆ ਪਰ ਫਿਰ ਵੀ ਘਰਦਿਆਂ ਦਾ ਪੂਰਾ ਸਾਥ ਨਹੀਂ ਦਿੰਦੇ।
ਹਾਂਜੀ, ਹਾਂਜੀ, ਮੈਂ ਤੇ ਹੁਣ ਇਸ ਨੂੰ ਸਗੋਂ ਵਧਾਉਣਾ ਚਾਹੁੰਦਾ ਵਾਂ ਕੰਮ ਨੂੰ, ਤੇ ਜਿੱਦਾਂ ਇੱਕ ਭੱਠੀ ਉਹਦੇ ਦੋ ਲੱਗਣ, ਮਾਲਕ ਦੀ ਕਿਰਪਾ ਹੋਏਗੀ ਤਾਂ ਜ਼ਰੂਰ ਹੋਏਗਾ। ਤੇ ਮਤਲਬ ਜਿੰਨੀ ਜ਼ਿਆਦਾ ਸੇਲਸ ਹੋਣਗੀਆਂ ਤਾਂ ਉਹਨਾਂ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ 'ਚ ਕਹਿੰਦੇ ਆ ਹਾਈਜੀਨ ਜ਼ਿਆਦਾ ਇੰਪੋਰਟੈਂਟ ਹੋ ਗਈ ਦੀ ਹੈ। ਤੇ ਉਸ ਅਕੋਰਡਿੰਗਲੀ ਹਾਈਜੀਨ ਦੇ ਹਿਸਾਬ ਨਾਲ ਕੰਮ ਕਰਨਾ।
ਇਹ ਸਾਰਾ ਦਿਖਾ ਦਿਓ ਕਿ ਭਾਈ ਕਿਸ ਤਰੀਕੇ ਦੇ ਨਾਲ ਇਹ ਸਾਰਾ ਸਮਾਨ ਆ ਜਿਹੜਾ ਉਹ ਸਾਰੀ ਜਿਹੜੀ ਗਾਹਕ ਆਉਂਦੇ ਆ, ਵਿਕਦਾ ਸਮਾਨ। ਬੜੀ ਚੰਗੀ ਗੱਲ ਆ ਵੀ ਭਾਈ ਇਹ ਵਿਕਣਾ ਵੀ ਚਾਹੀਦਾ ਤੇ ਅਸੀਂ ਵਿਘਨ ਨਹੀਂ ਪਾਉਂਦੇ ਕੰਮ ਕਾਜ ਦੇ ਵਿੱਚ।
ਜੀ, ਇਹ ਜੀ ਕਿ ਅੱਜ ਕੱਲ੍ਹ ਵੈਸੇ ਕਈ ਥਾਵਾਂ ਤੋਂ ਖਬਰਾਂ ਆਉਂਦੀਆਂ ਵੀ ਗੱਚਕ ਸਹੀ ਨਹੀਂ ਬਣਦੀ।
ਹਾਂਜੀ, ਹਾਂਜੀ।
ਗੱਚਕ ਦੇ ਵਿੱਚ ਉਹ ਹਾਈਜੀਨ ਦਾ ਖਿਆਲ ਨਹੀਂ ਰੱਖਿਆ ਜਾਂਦਾ।
ਹਾਂਜੀ ਜੀ।
ਆਹ ਪਿੱਛੇ ਜਿਹੇ ਗੋਨਿਆਣਾ ਮੰਡੀ ਦੀ ਇੱਕ ਫੈਕਟਰੀ ਆ ਜਿਹੜੀ, ਉਹਨੂੰ ਸੀਲ ਕੀਤਾ ਸਿਹਤ ਮਹਿਕਮੇ ਨੇ।
ਮੂੰਗਫਲੀ।
ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਭਾਈ ਤੁਹਾਡੇ ਵੱਲੋਂ ਪੂਰਾ ਖਿਆਲ ਰੱਖਿਆ ਜਾਂਦਾ ਇੱਥੇ?
ਹਾਂਜੀ ਜੀ, ਪੂਰਾ ਖਿਆਲ ਰੱਖਿਆ ਜਾਂਦਾ, ਕਿਉਂਕਿ ਇਹ ਸਾਰੀ ਲਗਭਗ ਗੱਚਕ ਜਿਹੜੀ ਹੈ, ਇਹ ਟੇਬਲ ਦੇ ਉੱਪਰ ਬਹਿ ਕੇ ਬਣਾਈ ਜਾਂਦੀ, ਟੇਬਲ ਦੇ ਉੱਪਰ ਮਤਲਬ ਵੇਲ ਕੇ ਬਣਾਈ।
ਪੈਰਾਂ ਨਾਲ ਗੁੰਨ੍ਹਣ ਵਾਲੀ ਨਹੀਂ ਗੀ?
ਨਹੀਂ ਜੀ, ਪੈਰਾਂ ਨਾਲ ਗੁੰਨ੍ਹਣ ਵਾਲੀ ਨਹੀਂ।
ਹਾਂ।
ਪੈਰਾਂ ਨਾਲ ਗੁੰਨ੍ਹਣ ਵਾਲੀ ਬਹੁਤ ਜ਼ਿਆਦਾ ਕਹਿ ਲਓ ਖਸਤਾ ਤੇ ਨਹੀਂ ਨਿਕਲਦੀ। ਹਾਂ। ਪੱਥਰ ਹੁੰਦੀ ਉਹ, ਪਤਲੀ ਪਤਲੀ ਬਣਦੀ ਉਹ ਚੀਜ਼।
ਉਹਦਾ ਹੈਗਾ ਤਾਂ ਹੈ ਨਾ ਇਹ ਕੁਛ, ਕਿਉਂਕਿ ਜਿਵੇਂ ਹਾਂ, 4 ਕੁਇੰਟਲ ਤੋਂ ਵੱਧ ਆ ਜਿਹੜੀ ਉਹ ਜ਼ਬਤ ਕੀਤੀ ਸਿਹਤ ਮਹਿਕਮੇ ਨੇ ਉਦੋਂ।
ਬਣਦੀ ਤਾਂ ਬਹੁਤ ਹੈ। ਹਾਂਜੀ, ਹਾਂਜੀ।
ਤੇ ਸਾਨੂੰ ਵੀ ਬੜੀ ਹੈਰਾਨੀ ਹੋਈ ਵੀ ਅਸੀਂ ਤਾਂ ਕਹਿੰਦੇ ਵੀ ਭਾਈ ਤਿਲ ਵਾਲੀ ਆ ਇਹ, ਇਹ ਫਲਾਣੇ ਵਾਲੀ ਆ, ਇਹ ਚ ਮੂੰਗਫਲੀ ਆ, ਇਹਦੇ ਚ ਸੌਂਫ ਆ, ਤੇ ਵਿੱਚੋਂ ਕੁਛ ਹੋਰ ਹੀ ਨਿਕਲਦਾ। ਆਹ ਕਿਹੜੀ ਕਿਹੜੀ ਗੱਚਕ ਆ ਜੀ ਇਹ?
ਇਹ ਜੀ ਸੌਂਫ ਵਾਲੀ ਗੱਚਕ ਜੀ।
ਇਹ ਸੌਂਫ ਵਾਲੀ।
ਇਹ ਤਿਲ ਕੜਾਕਾ।
ਤਿਲ ਕੜਾਕਾ।
ਇਹ ਤਿਲ ਖਸਤਾ।
ਤਿਲ ਖਸਤਾ।
ਇਹ ਸ਼ਹਿਦ ਤਿਲਗਿਰੀ।
ਸ਼ਹਿਦ ਤਿਲਗਿਰੀ।
ਹਾਂਜੀ। ਇਹ ਗੂੰਦ ਪਾਕ ਹੈ।
ਗੂੰਦ ਪਾਕ।
ਹਾਂਜੀ। ਇਹ ਖਜੂਰ ਵਾਲੀ।
ਖਜੂਰ ਵਾਲੀ।
ਇਹ ਅਲਸੀ ਦੀ।
ਅਲਸੀ ਦੀ। ਉਹ ਜਿਵੇਂ ਨਾ ਕਹਿੰਦੇ ਵੀ ਇੱਕ ਵਾਰੀ ਇੱਕ ਬੰਦਾ ਗਿਆ ਸੀ ਕਿਸੇ ਦੁਕਾਨ ਤੇ ਭੈਣ ਜੀ, ਉਹ ਕਹਿੰਦਾ ਜੀ ਕਿ ਖੰਡ ਤਾਂ ਹੈਗੀ ਆ ਸਾਰੀ 30 ਰੁਪਏ ਕਿੱਲੋ, ਤੇ ਤੁਸੀਂ ਗੱਚਕ ਦਿੰਦੇ ਇੰਨੀ ਮਹਿੰਗੀ ਤੇ ਰਿਉੜੀ ਦਿੰਦੇ ਇੰਨੀ ਮਹਿੰਗੀ। ਉਹ ਕਹਿੰਦੇ ਵੀ ਸਾਡਾ ਕੜਾਕੇ ਦਾ ਮੁੱਲ ਆ ਇਹ, ਇਹ ਖੰਡ ਭਾਵੇਂ 30 ਰੁਪਏ ਕਿੱਲੋ ਹੀ ਹੈ, ਪਰ ਸਾਡਾ ਕੜਾਕਾ ਇਹ ਵਿਕਦਾ। ਤੁਹਾਡੇ ਕੜਾਕੇ ਵਿਕਦੇ ਰਹਿਣ ਜੀ, ਅਸੀਂ ਕਾਮਨਾ ਕਰਦੇ ਹਾਂ। ਭੈਣੇ, ਅੱਜ ਦੀ ਤਰੀਕ ਦੇ ਵਿੱਚ ਖਬਰਾਂ ਪੜ੍ਹਦੇ ਆ, ਸੁਣਦੇ ਆ, ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਰੀਲਾਂ ਰੂਲਾਂ ਦੇ ਵਿੱਚ ਮਸਰੂਫ ਰਹਿੰਦੀਆਂ, ਉਹਨਾਂ ਨੂੰ ਕੋਈ ਸਿਆਣਪ ਦੀ ਗੱਲ, ਇੱਕ ਭੈਣ ਜਿਹੜੀ ਕਿ ਇੰਨੀ ਮਿਹਨਤ ਕਰਦੀ ਆ ਤੇ ਉਹ ਕੋਈ ਸੁਨੇਹਾ ਲੈਣਾ ਚਾਹੁੰਦਾ ਹੋਵੇ ਵੀ ਭੈਣੇ ਐਉਂ ਨਹੀਂ ਹੁੰਦਾ ਗਾ, ਜ਼ਿੰਦਗੀ ਦੀ ਸਾਰਥਕਤਾ ਆਹ, ਜ਼ਿੰਦਗੀ ਦੀ ਸਾਰਥਕਤਾ ਆਹ।
ਹਾਂਜੀ। ਸਰ, ਉਹ ਤੇ ਥੋੜ੍ਹੀ ਦੇਰ ਦਾ ਟਾਈਮ ਪਾਸ ਹੈ, ਤੁਹਾਡਾ ਮਨੋਰੰਜਨ ਹੈ।
ਹਾਂ।
ਬਾਕੀ ਮਨੋਰੰਜਨ ਨਾਲ ਤੇ ਘਰ ਨਹੀਂ ਚੱਲਦੇ। ਘਰ ਚਲਾਣੇ ਹੈ ਤੇ ਮਤਲਬ ਤੁਹਾਨੂੰ ਆਪਣਾ ਕੋਈ ਵਰਕ ਤੇ ਕਰਨਾ ਹੀ ਪੈਣਾ, ਤੁਹਾਨੂੰ ਪ੍ਰੋਫੈਸ਼ਨਲ ਹੋਣਾ ਹੀ ਪੈਣਾ। ਜਿਹੜਾ ਮੋਬਾਈਲ ਹੈ, ਉਹ ਸਿਰਫ ਇੱਕ ਮਨੋਰੰਜਨ ਦਾ ਹੀ ਸਾਧਨ ਹੈ ਤੁਹਾਡਾ, ਇਸ ਤੋਂ ਉੱਪਰ ਕੁਝ ਨਹੀਂ। ਮਤਲਬ ਸਾਰਾ ਦਿਨ ਮੋਬਾਈਲ 'ਚ।
ਹਾਂ, ਸਾਰਾ ਦਿਨ ਮੋਬਾਈਲ ਦੇ ਵਿੱਚ ਨਹੀਂ ਗਵਾਉਣਾ ਚਾਹੀਦਾ।
ਹਾਂਜੀ।
ਜ਼ਿੰਦਗੀ ਬੜੀ ਕੀਮਤੀ, ਤੁਹਾਡੇ ਕਹਿਣ ਦਾ ਭਾਵ ਇਹ ਆ।
ਹਾਂਜੀ।
ਸਮਾਂ ਬੜਾ ਕੀਮਤੀ ਆ।
ਬਿਲਕੁਲ।
ਤੇ ਤੁਸੀਂ ਨਹੀਂ ਕੋਈ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਸਾਡੀ ਆਹ ਚੀਜ਼ ਬਣੀ ਆ, ਤੁਸੀਂ ਆਹ ਆਓ, ਕਸਟਮਰ ਇੱਧਰ ਆਉਣ?
ਫਿਲਹਾਲ ਤੇ ਅਸੀਂ ਨਹੀਂ ਪਾਈ ਜੀ। ਤੁਹਾਡੇ ਵਰਗੇ ਭੈਣ ਭਰਾ ਆ ਜਾਂਦੇ ਨੇ ਤੇ ਉਹ ਕਰ ਲੈਂਦੇ ਨੇ।
ਚਲੋ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਭੈਣ ਜੀ, ਸ਼ੁਕਰੀਆ, ਧੰਨਵਾਦ। ਦੇਖੋ ਜੀ, ਗੱਲ ਇਹ ਕਿ ਗਾਹਕ ਤਾਂ ਆਪਾਂ ਵੱਖ-ਵੱਖ ਚੀਜ਼ਾਂ ਦੇ ਹੁੰਦੇ ਹੀ ਆ ਵੀ ਚਲੋ ਇੱਥੋਂ ਗੱਚਕ ਲੈ ਲਈ, ਇੱਥੋਂ ਆਹ ਚੀਜ਼ ਲੈ ਲਈ, ਪਰ ਜਦੋਂ ਕੋਈ ਬੰਦਾ ਚੀਜ਼ ਵੇਚਣ ਵਾਲਾ ਲੱਖ ਮਜਬੂਰੀਆਂ ਦੇ ਬਾਵਜੂਦ ਉਹ ਕਮਾਲ ਕਰੇ, ਮਿਹਨਤ ਦਾ ਸਿਖਰ ਕਰੇ, ਤੇ ਚਿੱਤ ਕਰਦਾ ਵੀ ਉਹਨੂੰ ਕੈਮਰੇ ਦੇ ਵਿੱਚ ਕੈਦ ਕਰਕੇ ਭੈਣਾਂ ਵੀਰਾਂ ਤੱਕ ਗੱਲ ਪਹੁੰਚਾਈ ਜਾਵੇ। ਆਪਣੀ ਦੁਕਾਨ ਦਾ ਨਾਂ ਦੱਸ ਦਿਓ ਜੀ।
ਕਿਸ਼ਨ ਲਾਲ ਸੁਨੀਲ ਕੁਮਾਰ ਹੈ ਜੀ।
ਕਿਸ਼ਨ ਲਾਲ ਸੁਨੀਲ ਕੁਮਾਰ ਦੀ ਇਹ ਦੁਕਾਨ ਆ। ਇਹ ਜਦੋਂ ਆਪਾਂ ਸੈਂਟਰਲ ਟਾਊਨ ਗੁਰਦੁਆਰੇ ਦੇ ਕੋਲ ਆਉਂਦੇ ਆ ਤੇ ਫਿਰ ਉਸ ਥਾਂ ਦੇ ਉੱਤੇ ਆ, ਤੇ ਬਾਕੀ ਤੁਸੀਂ ਆ ਕੇ ਦੇਖ ਸਕਦੇ ਹੋ। ਸਤਿਕਾਰਯੋਗ ਭੈਣ ਜੀ ਇੱਥੇ ਹੁੰਦੇ ਆ। ਇਹਨਾਂ ਦਾ ਤੇ ਇਹਨਾਂ ਵਰਗੇ ਹੋਰ ਭੈਣ ਜੀ ਜਿਹੜੇ ਵੀ ਹਾਲਾਤ ਨਾਲ ਮੱਥਾ ਲਾਉਂਦੇ ਆ, ਜਿਹੜੇ ਵੀ ਸਾਡੇ ਪੰਜਾਬੀ ਕਿਤੇ ਰੇਹੜੀ ਲਾਉਂਦੇ ਆ, ਕਿਤੇ ਪੰਜਾਬੀ ਆ ਕੋਈ ਹੋਰ ਕੰਮਕਾਜ ਕਰਦੇ ਆ, ਵੱਧ ਤੋਂ ਵੱਧ ਮਦਦ ਕਰਿਆ ਕਰੋ। ਕੱਲਾ ਨਗੋਚ ਨਾ ਕੱਢਿਆ ਕਰੀਏ ਵੀ ਭਾਈ ਨੁਕਸ ਕੱਢਤਾ ਤਾਂ ਐ ਨਹੀਂ ਲੱਗਦਾ ਸਾਨੂੰ, ਤਾਂ ਬੰਦਾ ਨਹੀਂ ਸਹੀ ਲੱਗਦਾ, ਬੀਬੀ ਨਹੀਂ ਸਹੀ ਲੱਗਦੀ। ਆਜੋ ਆਪਾਂ ਨਾਲ ਖੜਿਆ ਕਰੀਏ। ਬਹੁਤ ਮਿਹਰਬਾਨੀ।